ਹਾਂਜੀ ਦੋਸਤੋ, ਤੁਹਾਡਾ ਸਵਾਗਤ ਆ ਸਾਡੇ sangrur pendu vlogs channel ਤੇ। ਅੱਜ ਆਪਾਂ ਚੱਲੇ ਹਾਂ ਤਖਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਆਪਣਾ ਸਿੱਖ ਧਰਮ ਦਾ ਪਹਿਲਾ ਤਖਤ ਆ ਉਹ ਸਿੱਖ ਕੌਮ ਦਾ। ਉੱਥੇ ਆਪਾਂ ਨੂੰ ਬਾਹਲਾ ਨਹੀਂ, ਜੇ 5-4 ਮਹੀਨਿਆਂ ਬਾਅਦ ਤਾਂ ਜ਼ਰੂਰ ਦਰਸ਼ਨ ਮੇਲਾ ਕਰਕੇ ਆਉਣਾ ਚਾਹੀਦਾ ਹੈਗਾ, ਕਿਉਂਕਿ ਸਿੱਖ ਆ ਜਿਹੜਾ ਧੁਰੇ ਨਾਲ ਜੁੜਿਆ ਰਹਿੰਦਾ ਹੈਗਾ। ਹੁਣ ਆਪਾਂ ਖੜ੍ਹੇ ਹਾਂ ਧੂਰੀ ਸਟੇਸ਼ਨ ਤੇ। ਜਿਹੜਾ ਟ੍ਰੇਨ ਦਾ ਸਫ਼ਰ ਆ ਉਹ ਬਹੁਤ ਵਧੀਆ ਹੁੰਦਾ, ਕਿਉਂਕਿ ਨਾਲੇ ਤਾਂ ਸਭ ਤੋਂ ਸਸਤਾ ਸਫ਼ਰ ਹੈਗਾ, ਕੋਈ ਤੇਲ ਨਹੀਂ ਚੜ੍ਹਦਾ, ਕੋਈ ਆਪਾਂ ਨੂੰ ਥਕਾਵਟ ਮਹਿਸੂਸ ਨਹੀਂ ਹੁੰਦੀ, ਆਪਾਂ ਤੁਰ ਫਿਰ ਵੀ ਸਕਦੇ ਹਾਂ, ਆਪਾਂ ਪੈ ਵੀ ਸਕਦੇ ਆਂਗੇ। ਟ੍ਰੇਨ ਆ ਗਈ ਆਪਣੀ। ਇਹਦੇ ਵਿੱਚ ਕੋਈ ਵੀ ਆਪਾਂ ਨੂੰ ਤੇਲ ਚੜ੍ਹਨ ਦੀ ਜਾਂ ਕੋਈ ਹੋਰ ਪ੍ਰੋਬਲਮ ਨਹੀਂ ਹੁੰਦੀ, ਆਪਾਂ ਬਿਮਾਰ ਨਹੀਂ ਹੁੰਦੇ ਛੇਤੀ। ਜੇ ਆਪਾਂ ਟ੍ਰੇਨ ਜਾਵਾਂਗੇ ਆਪਾਂ ਨੂੰ ਥਕਾਵਟ ਵੀ ਨਹੀਂ ਮਹਿਸੂਸ ਹੁੰਦੀ। ਲਓ ਹੁਣ ਆਪਾਂ ਟ੍ਰੇਨ 'ਚ ਬੈਠ ਗਏ ਆਂਗੇ। ਇਹ ਦੇਖੋ ਟ੍ਰੇਨ ਦੇ ਵਿੱਚ ਸਫਾਈ ਬਹੁਤ ਹੈਗੀ, ਮਤਲਬ ਐ ਨਹੀਂ ਹੈ ਵੀ ਟ੍ਰੇਨ ਦੇ ਵਿੱਚ ਗੰਦ ਜਿਹਾ ਪਿਆ ਰਹਿੰਦਾ ਹੈਗਾ, ਬਹੁਤ ਸਫਾਈ ਆ ਟ੍ਰੇਨਾਂ 'ਚ। ਇਹ ਸਤਲੁਜ ਦਰਿਆ ਆ ਗਿਆ। ਸਤਲੁਜ ਦਰਿਆ ਦੇ ਵਿੱਚ ਪਾਣੀ ਜਮੀ ਨਹੀਂ ਹੈਗਾ ਹੁਣ, ਮਾੜਾ ਮੋਟਾ ਜਿਹਾ ਪਾਣੀ, ਕਿਉਂਕਿ ਪਿੱਛੇ ਪਹਾੜਾਂ ਦੇ ਵਿੱਚ ਵਾਲੇ ਬਾਰਿਸ਼ ਨਹੀਂ ਨਾ ਹੋਈ। ਜਦੋਂ ਪਹਾੜਾਂ 'ਚ ਬਾਰਿਸ਼ ਹੋ ਗਈ ਫਿਰ ਤਾਂ ਇਹ ਦਰਿਆ ਭਰੇ ਜਾਣਗੇ। ਇਹ ਦੇਖੋ ਥੋੜ੍ਹਾ ਥੋੜ੍ਹਾ ਜਿਹਾ ਪਾਣੀ ਚੱਲ ਰਿਹਾ, ਇਹ ਵਿਚਾਲੇ ਜਾ ਰਿਹਾ ਥੋੜ੍ਹਾ ਜਿਹਾ ਪਾਣੀ, ਸਾਈਡਾਂ ਤਾਂ ਹਲੇ ਸੁੱਕੀਆਂ ਪਈਆਂ ਨੇ, ਕਿਨਾਰੇ ਤਾਂ ਵਿਚਾਲੇ ਵਿਚਾਲੇ ਚੱਲਦਾ ਥੋੜ੍ਹੀ ਜਗ੍ਹਾ 'ਚ। ਜਦੋਂ ਬਾਰਿਸ਼ ਹੋ ਜਾਂਦੀ ਹੈ ਫਿਰ ਤਾਂ ਸਾਰਾ ਦਰਿਆ ਭਰਿਆ ਜਾਂਦਾ ਹੁੰਦਾ ਹੈ ਕੰਢਿਆਂ ਤੱਕ। ਇਹਦੀ ਪਟੜੀ ਆਉਣ ਵਾਲੀ ਆ, ਇਹ ਪਟੜੀ ਤੱਕ ਭਰਿਆ ਜਾਂਦਾ ਹੁੰਦਾ ਇਹ। ਲਓ ਜੀ, ਆਪਣੀ ਟ੍ਰੇਨ ਪਹੁੰਚ ਗਈ ਆ ਅੰਮ੍ਰਿਤਸਰ ਸਟੇਸ਼ਨ ਤੇ। ਭੀੜ ਬਹੁਤ ਆ ਸਟੇਸ਼ਨ ਤੇ ਕਾਫੀ, ਸਫਾਈ ਬਹੁਤ ਆ ਸਟੇਸ਼ਨਾਂ ਤੇ, ਇੱਕ ਗੱਲ ਮੰਨਣ ਵਾਲੀ ਆ, ਬਹੁਤ ਸਫਾਈ ਆ ਸਟੇਸ਼ਨਾਂ ਤੇ, ਐ ਨਹੀਂ ਵੀ ਗੰਦ ਜਿਹਾ ਪਿਆ ਪਿਆ। ਦਿਖਾਉਣਾ ਤੁਹਾਨੂੰ ਅੱਗੇ ਚੱਲ ਕੇ। ਇਹ ਦੇਖੋ ਕਿੰਨੀ ਸਫਾਈ ਆ ਤੇ ਕਿੰਨਾ ਸੋਹਣਾ ਲੱਗਦਾ। ਸਫਾਈ ਦਾ ਪੂਰਾ ਧਿਆਨ ਰੱਖਦੇ ਹੁਣ। ਇਹ ਬਾਬਿਆਂ ਦੀ ਬੱਸ ਖੜੀ ਆ ਇੱਧਰੋਂ ਫ੍ਰੀ ਸੇਵਾ ਵਾਲੀ। ਇਹ ਬੱਸ ਲਾਈ ਵੀ ਹੈ ਵੀ ਜਿਹੜੀ ਸੰਗਤ ਆਉਂਦੀ ਹੈ ਸਟੇਸ਼ਨ ਤੇ ਵੀ ਉਹਨਾਂ ਨੂੰ ਦਰਬਾਰ ਸਾਹਿਬ ਲੈ ਕੇ ਜਾਂਦੀ ਹੈਗੀ ਬੱਸ ਫ੍ਰੀ, ਕਿਉਂਕਿ ਬਾਬੇ ਬੱਸ ਨੂੰ ਜ਼ਿਆਦਾ ਭਰ ਕੇ ਲੈ ਜਾਂਦੇ ਨੇ, ਤਾਂ ਕਰਕੇ ਆਪਾਂ ਬੱਸ ਦੇ ਵਿੱਚ ਬੈਠ ਨਹੀਂ ਸਕਦੇ ਹੁਣ। ਬੱਸ ਦੇ ਵਿੱਚ ਫਿਰ ਸਾਹ ਆਉਣੋਂ ਹਟ ਜਾਂਦਾ ਹੈਗਾ ਜਦੋਂ ਜ਼ਿਆਦਾ ਭਰ ਲੈਂਦੇ ਨੇ। ਕੋਈ ਆਪਾਂ ਆਟੋ ਲੈ ਕੇ ਜਾਵਾਂਗੇ ਹੁਣ। ਇੱਧਰ ਸਾਈਡ ਤੇ ਆਟੋ ਖੜੇ ਨੇਗੇ, ਆਪਾਂ ਆਟੋ ਵਾਲਾ ਪੁੱਛਦੇ ਹਾਂ ਕੋਈ। ਸਫਾਈ ਬਹੁਤ ਆ ਸਟੇਸ਼ਨਾਂ ਤੇ, ਬਸ ਇੱਕ ਗੱਲ ਮੰਨਣ ਵਾਲੀ ਆ ਹੁਣ। ਲਓ ਜੀ, ਆਪਾਂ ਨੇ ਇੱਧਰੋਂ ਆਟੋ ਕਰਾ ਲਿਆ। ਆਟੋ ਵਾਲਾ 100-150 ਰੁਪਈਆ ਲੈਂਦਾ ਹੈਗਾ, ਕਿਉਂਕਿ ਆਟੋ 'ਚ ਚਲਾਇਆ ਵੀ ਹਵਾ ਤਾਂ ਵਧੀਆ ਲੱਗਦੀ ਹੈਗੀ। ਬਾਬੇ ਤਾਂ ਬੱਸ ਨੂੰ ਜ਼ਿਆਦਾ ਭਰ ਲੈਂਦੇ, ਉਹਨੂੰ ਤੂੜੀ ਵਾਲੇ ਕੋਠੇ ਵਾਂਗੂ ਭਰ ਲੈਂਦੇ, ਫਿਰ ਉਹ ਸਾਹ ਨਹੀਂ ਆਉਂਦਾ ਹੈਗਾ, ਸਾਹ ਆਉਣੋਂ ਹਟ ਜਾਂਦਾ ਫਿਰ ਉਹ 'ਚ, ਸਾਹ ਦੀ ਪ੍ਰੋਬਲਮ ਕਾਫੀ ਆਉਂਦੀ ਹੈਗੀ ਉੱਥੇ। ਸਰਦੀ ਦਾ ਚੱਲ ਜਾਂਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚ ਚੁੱਕੇ ਜੀ ਅੰਮ੍ਰਿਤਸਰ।
ਲਓ ਜੀ, ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ ਹੁਣ। ਹੁਣ ਬੱਚੇ ਕਹਿੰਦੇ ਪਹਿਲੇ ਸਾਨੂੰ ਕਹਿੰਦੇ ਜਲਿਆਂ ਵਾਲਾ ਬਾਗ ਦਿਖਾ ਕੇ ਲਿਆਓ। ਮੈਂ ਕਿਹਾ ਚਲ ਪਹਿਲਾਂ ਜਾਂਦੇ ਜਾਂਦੇ ਆਪਾਂ ਜਲਿਆਂ ਵਾਲੇ ਬਾਗ ਦੇ ਵਿੱਚ ਦੀ ਲੰਘ ਚੱਲਾਂਗੇ। ਇਹ ਤਸਵੀਰਾਂ ਨੇ ਉਦੋਂ ਖੂਨੀ ਸਾਕੇ ਮੌਕੇ ਦੀਆਂ।
ਉਦੋਂ ਇੱਥੇ ਕਹਿੰਦੇ ਵੀ ਖੂਹ ਭਰ ਗਏ ਸੀਗੇ ਲਾਸ਼ਾਂ ਨਾਲ, ਵੀ ਐਂ ਨਾਲੀਆਂ ਚੱਲਦੀਆਂ ਸੀ ਖੂਨ ਦੀਆਂ, ਜਦੋਂ ਇੱਥੇ ਗੋਲੀ ਚੱਲੀ ਹੈਗੀ, ਜਨਰਲ ਡਾਇਰ ਨੇ ਗੋਲੀ ਚਲਾਈ ਹੈਗੀ। ਸਿੱਖ ਕੌਮ ਤੇ ਬਹੁਤ ਅੱਤਿਆਚਾਰ ਹੁੰਦਾ ਰਹਿੰਦਾ ਹੈਗਾ। ਜੇਕਰ ਆਪਾਂ ਜਾਂਦੇ ਰਹੀਏ ਤਾਂ ਆਪਣਾ ਜਿਹੜਾ ਹਿਰਦਾ ਹੈਗਾ, ਉਹ ਮਾੜੀ ਸੱਟ ਲੱਗਦੀ ਰਹਿੰਦੀ ਹੈ ਆਪਣੇ ਹਿਰਦੇ ਨੂੰ, ਕਿਉਂਕਿ ਪਤਾ ਲੱਗਦਾ ਰਹਿੰਦਾ ਹੈਗਾ ਵੀ ਸਿੱਖ ਕੌਮ ਤੇ ਇੰਨਾ ਅੱਤਿਆਚਾਰ ਹੋਇਆ। ਜਲਿਆਂਵਾਲੇ ਬਾਗ ਆਪਰੇਸ਼ਨ। ਇੱਥੇ ਵਿੱਚ ਫਿਲਮਾਂ ਲੱਗੀਆਂ ਹੋਈਆਂ ਨੇ ਕੋਈ ਪਹਿਲਾਂ ਦੀਆਂ, ਸਕਰੀਨਾਂ ਚੱਲਦੀਆਂ ਨੇ ਉੱਪਰ। ਉੱਪਰ ਵੀ ਆਪਾਂ ਚੱਲ ਕੇ ਦਿਖਾਉਣਾ ਤੁਹਾਨੂੰ। ਇਹ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਉਹਨਾਂ ਦੇ ਸ਼ਹੀਦਾਂ ਦੀਆਂ, ਜਦੋਂ ਸ਼ਹੀਦ ਹੋਏ ਨੇ ਉਦੋਂ। ਆਹ ਮਿਊਜ਼ਿਕ ਦੀ ਫਿਲਮ ਚੱਲ ਰਹੀ ਹੈ, ਸਕਰੀਨ ਆ ਉਰੇ ਵੱਡੀ ਸਾਰੀ ਲੱਗੀ ਵੀ ਇਹ, ਜਿਵੇਂ ਜਿਵੇਂ ਵੀ ਉਦੋਂ ਸਾਕਾ ਵਾਪਰਿਆ ਇਹ। ਹੁਣ ਤੁਸੀਂ ਦਰਸ਼ਨ ਕਰੋ ਪਾਲਕੀ ਸਾਹਿਬ ਦੇ ਸਵੇਰੇ 4:15 ਵਜੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। 4:15 ਵਜੇ ਪ੍ਰਕਾਸ਼ ਹੁੰਦਾ, 4 ਵੱਜ ਕੇ 15-20 ਮਿੰਟਾਂ ਤੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਹੁਣ ਇਹ ਪਾਲਕੀ ਸਾਹਿਬ ਉੱਧਰ ਦਰਬਾਰ ਸਾਹਿਬ ਚ ਲਿਜਾ ਰਹੇ ਨੇ। ਵਾਹਿਗੁਰੂ। ਇੱਧਰ ਸਾਈਡ ਤੇ ਪਰਕਰਮਾ ਦੇ ਵਿੱਚ ਗੁਰਦੁਆਰਾ ਬੇਰ ਸਾਹਿਬ ਬਣਿਆ ਹੋਇਆ, ਇੱਥੇ ਬਾਬਾ ਬੁੱਢਾ ਜੀ ਦੀ ਬੇਰੀ ਆ। ਉੱਥੇ ਸਰਪਾਉ ਦਿੰਦੇ ਨੇਗੇ, 150 ਰੁਪਏ ਦੇ ਵਿੱਚ ਸਰਪਾਉ, 20 ਰੁਪਏ ਦੇ ਵਿੱਚ ਮਿੰਨੀ ਪ੍ਰਸਾਦ। ਇਹ ਦੇਖੋ ਇੱਧਰ ਸਾਈਡ ਤੇ ਬਣਿਆ ਹੋਇਆ ਹੈਗਾ। ਇਹ ਸੰਗਤਾਂ ਸਰਪਾਉ ਲੈ ਰਹੀਆਂ ਨੇ। ਇਹ ਦੇਖੋ, ਇੱਥੇ ਮਿੰਨੀ ਪ੍ਰਸਾਦ ਤੇ ਸਰਪਾਉ ਮਿਲਦਾ ਹੈ। ਇੱਥੇ ਕਾਫੀ ਲਾਈਨ ਲੱਗੀ ਹੁੰਦੀ ਹੈ ਸੰਗਤਾਂ ਦੀ। ਇਹ ਦਿਖਾਉਣਾ ਮੈਂ ਤੁਹਾਨੂੰ ਇੱਧਰੋਂ ਸਾਈਡ ਤੋਂ। ਉਹ ਦੇਖੋ ਸਾਹਮਣੇ ਸਰਪਾਉ ਪਏ ਨੇ ਬਾਬੇ ਦੇ ਰੱਖੇ। ਆਹ ਸਾਹਮਣੇ ਥੈਲੀਆਂ ਦੇ ਵਿੱਚ ਪ੍ਰਸਾਦ ਪਿਆ। ਦੇਖੋ, ਸਰਪਾਉ ਪੇਟਾ 150 ਰੁਪਏ, 151 ਰੁਪਏ, ਮਿੰਨੀ ਪ੍ਰਸਾਦ 20 ਰੁਪਏ। ਦੇਖੋ ਕਾਊਂਟਰ ਬਣੇ ਹੋਏ ਨੇ ਤਿੰਨ ਚਾਰ। ਇਹ ਸੰਗਤਾਂ ਸਾਈਡ ਤੇ ਗੁਰਬਾਣੀ ਪੜ੍ਹਦੀਆਂ ਨੇਗੀਆਂ ਪਰਕਰਮਾ ਦੇ ਵਿੱਚ ਆਲੇ ਦੁਆਲੇ। ਇਹ ਵੀ ਬਹੁਤ ਵਧੀਆ ਗੱਲ ਆ। ਵਾਹਿਗੁਰੂ। ਇਹ ਸਾਹਮਣੇ ਤੁਸੀਂ ਬੇਰੀ ਦੇ ਦਰਸ਼ਨ ਕਰ ਸਕਦੇ ਹੋ, ਬਾਬਾ ਬੁੱਢਾ ਜੀ ਦੀ ਬੇਰੀ ਹੈ। ਦਰਬਾਰ ਸਾਹਿਬ ਸਰੋਵਰ ਦਾ ਜਦੋਂ ਕੰਮ ਚੱਲ ਰਿਹਾ ਸੀ, ਉਦੋਂ ਬਾਬਾ ਬੁੱਢਾ ਜੀ ਇਸ ਬੇਰੀ ਹੇਠ ਬੈਠ ਕੇ ਆਰਾਮ ਕਰਿਆ ਕਰਦੇ ਸਨ। ਇਹ ਬਾਬਾ ਬੁੱਢਾ ਜੀ ਦੀ ਬੇਰੀ ਹੱਥਾਂ ਦੀ ਲਗਾਈ ਹੋਈ, ਦਰਸ਼ਨ ਕਰ ਸਕਦੇ ਹੋ ਤੁਸੀਂ। ਇਸ ਬੇਰੀ ਦੀ ਉਮਰ ਘੱਟ ਤੋਂ ਘੱਟ 600 ਸਾਲ ਦੱਸ ਰਹੇ ਨੇ ਵੀ ਇਹ 600 ਸਾਲ ਪੁਰਾਣੀ ਬੇਰੀ ਆ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਇਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ ਇੱਧਰ ਪਰਕਰਮਾ 'ਚ, ਗੁਰਦੁਆਰਾ ਬੇਰ ਬਾਬਾ ਬੁੱਢਾ ਸਾਹਿਬ ਜੀ। ਹੁਣ ਆਪਾਂ ਚੱਲੇ ਆਂ ਲੰਗਰ ਦੇ ਵਿੱਚ ਪ੍ਰਸਾਦਾ ਛਕਣ। ਇਹ ਦੇਖੋ ਇੱਧਰ ਸਾਈਡ ਤੇ ਲੰਗਰ ਹਾਲ ਬਣਿਆ ਹੋਇਆ ਹੈਗਾ।
ਹੁਣ ਆਪਾਂ ਪਹੁੰਚ ਗਏ ਹਾਂ ਬਾਬਾ ਅਟੱਲ ਰਾਏ ਜੀ ਦੇ। ਬਾਬਾ ਅਟੱਲ ਰਾਏ ਦਾ ਬੁੰਗਾ ਬਣਿਆ ਹੋਇਆ ਕਾਫੀ ਉੱਚਾ, ਉੱਥੋਂ ਸਾਰਾ ਸ੍ਰੀ ਅੰਮ੍ਰਿਤਸਰ ਸ਼ਹਿਰ ਦਿਸ ਰਿਹਾ ਹੈਗਾ। ਇਹ ਦੇਖੋ ਧਿਆਨ ਨਾਲ, ਸਾਰੇ ਦੂਰ ਤੱਕ, ਸਾਰੇ ਸ਼ਹਿਰ 'ਚੋਂ ਉੱਚਾ ਹੈ ਬਾਬਾ ਅਟੱਲ ਰਾਏ ਦਾ ਬੁੰਗਾ। ਗੁਰੂ ਹਰਿਮੰਦਰ ਸਾਹਿਬ ਵੀ ਬਹੁਤ ਸੋਹਣਾ ਨਜ਼ਰ ਆ ਰਿਹਾ। ਸਾਰੇ ਸ਼ਹਿਰ 'ਚ ਉੱਚਾ ਹੈ ਬਾਬਾ ਅਟੱਲ ਰਾਏ ਦਾ ਬੁੰਗਾ। ਦੇਖੋ ਦਰਬਾਰ ਸਾਹਿਬ ਕਿੰਨਾ ਸੋਹਣਾ ਲੱਗ ਰਿਹਾ ਉਰੋਂ, ਹਨਾ?
ਉਹ ਤੇ ਉਹ ਜਿਹੜਾ ਸਥਾਨ ਨਿਸ਼ਾਨ ਸਾਹਿਬ ਨਹੀਂ ਲੱਗਾ ਉੱਧਰ, ਉਹ ਨਿਸ਼ਾਨ ਸਾਹਿਬ ਇੱਕ ਤਾਂ ਆਪਾਂ ਲੰਗਰ ਲਾ ਖਾ ਕੇ ਆਏ ਤੇ ਉਹ ਨਿਸ਼ਾਨ ਸਾਹਿਬ ਲੱਗਾ ਤੇ ਉਹ ਬਲਬ ਲੱਗਾ ਅੰਦਰ।
ਤੋੜਨਾ ਕਰੋ ਚੰਗਾ। ਜ਼ਰੂਰ ਆ ਕੇ ਜਾਇਆ ਕਰੋ ਜਦੋਂ ਆਪਾਂ ਆਉਣੇ ਆ ਹਾੜੀ ਸਾਉਣੀ, 5-4 ਮਹੀਨਿਆਂ ਬਾਅਦ ਜ਼ਰੂਰ ਗੇੜਾ ਮਾਰਿਆ ਕਰੋ ਦਰਬਾਰ ਸਾਹਿਬ ਵੀ। ਦੇਖੋ ਸਾਰਾ ਸ਼ਹਿਰ ਦਿਸ ਰਿਹਾ ਉਰੋਂ। ਇੱਧਰ ਸਰੋਵਰ ਆ ਗਿਆ ਸਾਈਡ ਤੇ। ਲਓ ਜੀ ਲਓ। ਇਹ ਸਰੋਵਰ ਦਾ ਜਲ ਵੀ ਬਹੁਤ ਸਾਫ਼ ਆ, ਇੱਥੇ ਵੀ ਇਸ਼ਨਾਨ ਕਰ ਸਕਦੇ ਹੋ ਤੁਸੀਂ, ਪਰ ਇੱਥੇ ਇਸ਼ਨਾਨ ਘੱਟ ਕਰਦੇ ਨੇਗੇ।
ਬਹੁਤ ਉੱਚਾ ਟਾਵਰ ਆ।
ਕਿਵੇਂ ਹੌਲ ਜਿਹਾ ਬਣਦਾ ਨਾ ਥੱਲੇ ਜੇ।
ਫਿਰ ਤਾਂ ਲੱਤਾਂ ਹੀ ਕੰਮੀਆਂ।
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਮੰਜੀ ਸਾਹਿਬ, ਜਿੱਥੇ ਪੰਜਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸੁਖਮਨੀ ਸਾਹਿਬ ਦਾ ਪਾਠ ਉਚਾਰਨ ਕੀਤਾ, ਗੁਰਬਾਣੀ ਲਿਖੀ ਸੁਖਮਨੀ ਸਾਹਿਬ। ਇਸ ਬੇਰੀ ਹੇਠ ਬੈਠ ਕੇ ਗੁਰੂ ਅਰਜਨ ਦੇਵ ਜੀ ਨੇ ਸੁਖਮਨੀ ਸਾਹਿਬ ਬਾਣੀ ਉਚਾਰਨ ਕੀਤੀ। ਇਹ ਤੁਸੀਂ ਬੇਰੀ ਦੇ ਦਰਸ਼ਨ ਕਰ ਸਕਦੇ ਹੋਗੇ। ਵਾਹਿਗੁਰੂ। ਇਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਸਰੋਵਰ ਆ ਇੱਧਰ ਸਾਈਡ ਤੇ। ਇਹ ਸਾਹਮਣੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਆ ਗਿਆ ਇੱਥੇ ਲਵੇ। ਇਹ ਸੁਖਮਨੀ ਸਾਹਿਬ ਗੁਰਬਾਣੀ, ਇਹ ਸਾਰੀ ਇਹ ਬਾਣੀ ਸੁਖਮਨੀ ਸਾਹਿਬ ਦੀਆਂ 24 ਪੌੜੀਆਂ ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤੀਆਂ ਨੇਗੀਆਂ। ਵਿੱਚ ਹੀ ਅੱਜ ਕੱਲ੍ਹ ਜ਼ਿਆਦਾ ਉਹ ਕਰੀ ਜਾਂਦੇ ਨੇ, ਕਹਿੰਦੇ ਵੀ ਬਾਬਾ ਸ੍ਰੀ ਚੰਦ ਜੀ ਨੇ ਪੌੜੀਆਂ ਉਚਾਰਨ ਕੀਤੀਆਂ ਸੀਗੀਆਂ, ਪਰ ਬਾਬਾ ਸ੍ਰੀ ਚੰਦ ਜੀ ਨੇ ਨਹੀਂ ਪੌੜੀਆਂ ਉਚਾਰਨ ਕੀਤੀਆਂ। ਸਾਰੀ ਗੁਰਬਾਣੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਚਾਰਨ ਕੀਤੀ ਹੈ ਸੁਖਮਨੀ ਸਾਹਿਬ ਦੀ। ਇਹ ਉਹ ਸਥਾਨ ਦੇ ਦਰਸ਼ਨ ਕਰ ਰਹੇ ਹੋ ਜਿੱਥੇ ਬੈਠ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਣੀ ਉਚਾਰਨ ਕੀਤੀ।
ਇਹ ਤੁਸੀਂ ਇਤਿਹਾਸ ਵੀ ਪੜ੍ਹ ਸਕਦੇ ਹੋ ਸਕਰੀਨਸ਼ਾਟ ਲੈ ਕੇ। ਇਹ ਗੁਰਦੁਆਰਾ ਮੰਜੀ ਸਾਹਿਬ ਆ ਗਿਆ ਇੱਧਰ ਸਾਈਡ ਤੇ। ਹਾਂ, ਇਹ ਗੁਰਦੁਆਰਾ ਮੰਜੀ ਸਾਹਿਬ ਹੈ, ਇਹ ਜਿਹੜਾ ਕਈ ਮੰਜ਼ਿਲ ਹੈਗਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਮੰਜ਼ਿਲਾ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਯਾਦਾਂ ਅੱਜ ਵੀ ਉਵੇਂ ਜਿਕਰੀ ਤਾਜ਼ੀਆਂ ਖੜੀਆਂ ਨੇ ਗੁਰੂਆਂ ਦੀਆਂ। ਇਹ ਦੇਖੋ, ਬੇਰੀ ਅੱਜ ਵੀ ਉਵੇਂ ਜਿਕਰੀ ਹਰੀ ਭਰੀ ਖੜੀ ਆ। ਇਹ ਹੁਣ ਆਪਾਂ ਆ ਗਏ ਇੱਧਰ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ। ਇੱਥੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੀ ਦਾ ਸਥਾਨ ਬਣਿਆ ਹੋਇਆ, ਜਿਹੜੇ ਦੋਵੇਂ ਆਪ ਵਿੱਚ ਪਿੱਠਾਂ ਜੋੜ ਕੇ ਲੜੇ ਸੀਗੇ ਸਿੰਘ। ਇਹ ਤੁਸੀਂ ਸਕਰੀਨਸ਼ਾਟ ਲੈ ਲਓ, ਪੜ੍ਹ ਲਿਓ। ਵਾਹਿਗੁਰੂ, ਵਾਹਿਗੁਰੂ। ਇਹ ਸੰਗਤਾਂ ਦਾ ਇਕੱਠ ਦੇਖੋ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ। ਇਹ ਅੱਜ ਐਤਵਾਰ ਦਾ ਦਿਨ ਆ, ਐਤਵਾਰ ਦੇ ਦਿਨ ਇੱਥੇ ਚੁਪਹਿਰਾ ਸਾਹਿਬ ਦਾ ਪਾਠ ਚੱਲਦਾ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ। ਬਾਹਲਾ ਜ਼ਿਆਦਾ ਇਕੱਠ ਹੋਣ ਲੱਗ ਗਿਆ ਇੱਥੇ। ਇਹ ਦੇਖੋ ਕਿੰਨੀ ਸੰਗਤ ਹੈਗੀ। ਸੰਗਤ ਗਰਮੀ ਦੇ ਵਿੱਚ ਵੀ ਉਵੇਂ ਜਿਕਰੀ ਖੜੀ ਹੈਗੀ। ਬਹੁਤ ਗਰਮੀ ਨੇ, ਪੂਰਾ ਦੁਪਹਿਰਾ ਹੋਇਆ ਪਿਆ ਹੁਣ, 11-12 ਵਜੇ ਵੇ ਨੇਗੇ। ਵਾਹਿਗੁਰੂ, ਵਾਹਿਗੁਰੂ। ਇੱਥੇ 12 ਵਜੇ ਤੋਂ ਲੈ ਕੇ 4 ਵਜੇ ਤੱਕ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਹੈਗਾ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਹਰ ਇੱਕ ਐਤਵਾਰ ਨੂੰ। ਇਹ ਸੜਕਾਂ ਤੇ ਬੈਠੀ ਆ ਸੰਗਤ, ਸੜਕਾਂ ਤੇ ਬੈਠੀ ਸੰਗਤ ਜਪ ਕਰ ਰਹੀ ਆ। ਸੇਵਾਦਾਰ ਵੀ ਬਹੁਤ ਨੇ ਜਿਹੜੇ ਪੱਖੀਆਂ ਦੀ ਸੇਵਾ ਕਰਦੇ ਨੇ। ਇਹ ਦੇਖੋ, ਸਾਈਡ ਤੋਂ ਉੱਪਰ ਸਾਇਆਮਾਨ ਲੱਗੇ ਹੋਏ ਨੇ। ਮਤਲਬ ਬਹੁਤ ਜ਼ਿਆਦਾ ਗਰਮੀ ਆ, ਗਰਮੀ ਦੇ ਵਿੱਚ ਵੀ ਸੰਗਤ ਬਹੁਤ ਬੈਠੀ ਹੈਗੀ ਉਰੇ। ਜਿੱਥੇ ਤੱਕ ਵੀ ਨਿਗਾਹ ਆਉਂਦੀ ਆ, ਉੱਥੇ ਤੱਕ ਸੰਗਤ ਹੀ ਬੈਠੀ ਆ ਰੋਡ ਤੇ। ਅੱਗੇ ਦੁਕਾਨਾਂ ਮੂਹਰੇ ਵੀ, ਜਿੱਥੇ ਵੀ ਕਿਤੇ ਸੰਗਤ ਨੂੰ ਜਗ੍ਹਾ ਮਿਲਦੀ, ਉੱਥੇ ਬੈਠ ਜਾਂਦੀ ਆ। ਠੰਡੇ ਪਾਣੀ ਦੀਆਂ ਛਬੀਲਾਂ ਵੀ ਕਾਫੀ ਲੱਗੀਆਂ ਹੋਈਆਂ ਨੇ, ਹੋਰ ਵੀ ਕਾਫੀ ਲੰਗਰ ਲਾਏ ਹੋਏ ਨੇ ਸੰਗਤਾਂ ਨੇ। ਬਹੁਤ ਜ਼ਿਆਦਾ ਇਕੱਠ ਹੁੰਦਾ ਐਤਵਾਰ ਵਾਲੇ ਦਿਨ। ਇਹ ਦੂਰ ਤੱਕ ਰੋਡ ਦੇ ਉੱਪਰ ਇਕੱਠ ਹੀ ਇਕੱਠ ਹੈਗਾ।
4 ਘੰਟਿਆਂ ਦਾ ਪਾਠ ਚੱਲਦਾ ਇੱਥੇ ਹਰ ਇੱਕ ਐਤਵਾਰ ਨੂੰ।
ਘੰਟਾ ਹੋਈ ਚੱਲਿਆ।
ਪੰਜ ਪਾਠ ਪਹਿਲਾਂ ਜਪਜੀ ਸਾਹਿਬ ਦੇ ਪੜ੍ਹਦੇ ਨੇ, ਫਿਰ ਉਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਫਿਰ ਚੌਪਈ ਸਾਹਿਬ, ਫਿਰ ਆਨੰਦ ਸਾਹਿਬ, ਫਿਰ ਅਰਦਾਸ ਹੁੰਦੀ ਆ। ਸਹੀ 4 ਵਜੇ ਭੋਗ ਪਾ ਦਿੰਦੇ ਨੇ, 12 ਵਜੇ ਤੋਂ 4 ਵਜੇ ਤੱਕ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਇਹਨੂੰ ਅੱਗੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜਲਦੀ ਚੱਲ।
ਚੱਲਦੇ ਚਲੋ ਵਾਹਿਗੁਰੂ ਜੀ, ਰਾਹ ਚ ਨਾ। ਅੱਗੇ ਦਿਖਾਉਣੇ ਆਪਾਂ ਤੁਹਾਨੂੰ ਹੋਰ ਵੀ ਇਕੱਠ।
ਚੱਲ ਵਾਹਿਗੁਰੂ ਜੀ, ਚੱਲ।
ਮੱਥਾ ਟੇਕ ਸਕਦਾ ਅੰਦਰ? ਹਾਂ, ਲਾਈਨ 'ਚ ਲੱਗ ਕੇ। ਲੋਕਾਂ ਦੇ ਦੌਰੇ ਹੀ ਬਹੁਤ ਪੈਂਦੇ ਨੇ ਗਰਮੀ 'ਚ, ਉਰੇ ਗਰਮੀ ਇੰਨੀ ਹੈ ਜ਼ਿਆਦੇ। ਇੱਧਰ ਸਾਈਡ ਤੇ ਐਂਬੂਲੈਂਸਾਂ ਲਾਈਆਂ ਖੜੀਆਂ ਸੀ, ਜਿਹਦੇ ਕਿਸੇ ਦੇ ਕੋਈ ਚੱਕਰ ਆ ਜਾਂਦਾ, ਕੋਈ ਦੌਰਾ ਪੈ ਜਾਂਦਾ, ਉਹਨੂੰ ਚੱਕ ਕੇ ਲੈ ਜਾਂਦੇ ਨੇ। ਸੇਵਾਦਾਰ ਵੀ ਬਹੁਤ ਨੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਡਬਲ ਰੋਡ ਹੈ, ਇੱਕ ਸਾਈਡ ਤੋਂ ਫਿਰ ਬੰਦ ਕਰ ਦਿੰਦੇ ਨੇ, ਇੱਕ ਸਾਈਡ ਤੇ ਸੰਗਤ ਬੈਠ ਜਾਂਦੀ ਹੈ, ਇੱਕ ਸਾਈਡ ਤੇ ਮੋਟਰਸਾਈਕਲ ਲਾ ਦਿੰਦੇ ਨੇ। ਇਹ ਉਹ ਅੱਗੇ ਚੌਂਕ ਤੱਕ, ਉੱਥੋਂ ਬੰਦ ਕਰ ਦਿੰਦੇ ਨੇ ਚੌਂਕ ਚੋਂ। ਸਾਰਾ ਰੋਡ ਭਰ ਜਾਂਦਾ ਸੰਗਤ ਨਾਲ। ਆਹ ਵੇਖੋ, ਦੂਜੀ ਸਾਈਡ ਤੇ ਪੂਰਾ ਇਕੱਠ ਆ ਸੰਗਤ ਦਾ। ਇਹ ਛਬੀਲ ਲੱਗੀ ਵੀ ਇੱਧਰ ਸਾਈਡ ਤੇ।
ਠੰਡਾ ਠਾਰ ਮੈਂਗੋ ਫਲੇਵਰ, ਠੰਡਾ ਠਾਰ ਮੈਂਗੋ ਫਲੇਵਰ।
ਸਕੈਚ ਦੀ, ਨਿੰਬੂ ਪਾਣੀ ਦੀ, ਜਲ ਜੀਰੇ ਦੀ ਕਈ ਛਬੀਲਾਂ ਨੇ ਇੱਥੇ ਲਾਈਆਂ ਵੀਆਂ। ਬਾਕੀ ਅੱਡੋ ਅੱਡੀ ਪਿੰਡਾਂ ਦੀਆਂ ਡਿਊਟੀਆਂ ਹੁੰਦੀਆਂ ਨੇ, ਹਰ ਐਤਵਾਰ ਨੂੰ ਲਾਈਆਂ ਵੀਆਂ। ਜਿਹੜੇ ਆਲੇ ਦੁਆਲੇ ਵਾਲੇ ਪਿੰਡ ਨੇ, ਉਹ ਪਿੰਡ ਡਿਊਟੀਆਂ ਲਾ ਲੈਂਦੇ ਨੇ ਸੇਵਾ ਦੀਆਂ। ਕਿਸੇ ਐਤਵਾਰ ਨੂੰ ਕਿਸੇ ਪਿੰਡ ਦੀ ਡਿਊਟੀ, ਕਿਸੇ ਐਤਵਾਰ ਨੂੰ ਕਿਸੇ ਪਿੰਡ ਦੀ ਡਿਊਟੀ। ਉਹਨਾਂ ਨੇ ਸੇਵਾ ਕਰਨੀ ਹੁੰਦੀ ਹੈ ਫਿਰ ਸਾਰੀ, ਲੰਗਰ ਦੀ ਵੀ, ਜਲ ਦੀ ਵੀ।
ਸੁਣੋ ਅੰਨੇ ਗੁਰਬਾਣੀ ਤੁਸੀਂ, ਕਰੋ ਲਾਹੇ ਪ੍ਰਾਪਤ। ਨੇ ਆਪਾਂ ਤੁਹਾਨੂੰ ਗਾਹਾਂ ਚੱਲ ਕੇ ਦਿਖਾਉਣੇ ਆ। ਵਾਹਿਗੁਰੂ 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 ਵਾਹਿਗੁਰੂ। ਕੂਲਰ ਤਾਂ ਬਹੁਤ ਲਾਏ ਹੋਏ ਨੇ ਵੈਸੇ ਰੋਡ ਦੇ ਆਲੇ ਦੁਆਲੇ, ਦੋਵੇਂ ਸਾਈਡਾਂ ਤੇ ਕੂਲਰ ਧਰੇ ਹੋਏ ਨੇਗੇ। ਇਹ ਦੇਖੋ ਛਬੀਲਾਂ ਚੱਲ ਪਈਆਂ ਇੱਧਰ ਸਾਈਡ ਤੇ, ਇਹ ਜਲ ਜੀਰੇ ਦੀ ਛਬੀਲ ਲਾਈ ਹੋਈ ਆ। ਇਹ ਸਾਹਮਣੇ ਟਰਾਲੀ ਖੜੀ ਆ, ਟਰਾਲੀ 'ਚ ਜਲ ਦੀ ਸੇਵਾ, ਗਲਾਸ ਜਲ ਦੇ, ਬੋਤਲਾਂ। ਇਹ ਦੇਖੋ ਸਾਹਮਣੇ ਟਰਾਲੀ 'ਚ ਇਹ ਜਲ ਦੀ ਸੇਵਾ ਲਾ ਰਹੇ ਨੇ ਪਿੰਡ ਵਾਲੇ। ਇੱਧਰ ਸਾਈਡ ਤੇ ਜਿਹੜੀਆਂ ਦੋ ਤਿੰਨ ਗੱਡੀਆਂ ਦਿਖ ਰਹੀਆਂ ਨੇ, ਇਹ ਵੀ ਗੱਡੀਆਂ ਸੇਵਾ ਨਿਭਾ ਰਹੀਆਂ ਨੇ। ਇਹ ਦੇਖੋ ਇਹਨਾਂ ਵਿੱਚ ਵੀ ਛਬੀਲਾਂ ਲਾਈਆਂ ਹੋਈਆਂ ਨੇ, ਕੋਈ ਲੰਗਰ ਆ ਕਿਸੇ ਕੋਲੇ, ਕਿਸੇ ਕੋਲੇ ਜਲ ਆ। ਕਾਫੀ ਦੂਰ ਤੱਕ ਲੰਗਰ ਲੱਗੇ ਹੁੰਦੇ ਨੇ ਐਤਵਾਰ ਵਾਲੇ ਦਿਨ।
ਇਹ ਗੁਰੂ ਇਕਬਾਲ ਸਿੰਘ ਜੀ ਨੇ ਚਲਾਇਆ ਇੱਥੇ ਚੁਪਹਿਰਾ ਸਾਹਿਬ, ਜਿਹੜੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਹੈਗਾ, ਇਹ ਭਾਈ ਗੁਰੂ ਇਕਬਾਲ ਸਿੰਘ ਜੀ ਨੇ, ਉਹਨਾਂ ਨੇ ਚਲਾਇਆ। ਹੁਣ ਆਪਾਂ ਚੱਲੇ ਆਂ ਵਾਪਸ ਦਰਸ਼ਨ ਮੇਲਾ ਕਰਕੇ। ਇਹ ਦੇਖੋ ਇੱਧਰ ਕਬੂਤਰ ਕਿਵੇਂ ਨੇ, ਦੇਖੋ ਕਿੰਨੇ ਇਕੱਠੇ ਨੇ ਨਾ, ਕਿੰਨੇ ਸੋਹਣੇ ਲੱਗਦੇ ਨੇ, ਚੁੱਗਾ ਚੁਗਦੇ ਨੇ। ਭੱਜਦੇ ਨਹੀਂ ਹੈਗੇ ਜਮੀ, ਐ ਡਰਦੇ ਨਹੀਂ ਹੈਗੇ ਜਮੀ। ਵਾਹਿਗੁਰੂ। ਹੁਣ ਆਪਾਂ ਵਾਪਸ ਚੱਲਦੇ ਆਂ, ਆਪਾਂ ਲੈਂਦੇ ਕੋਈ ਆਟੋ। ਲਓ ਜੀ, ਆਟੋ ਆਪਾਂ ਨੂੰ ਮਿਲ ਗਿਆ। ਆਪਾਂ ਨੂੰ ਸਟੇਸ਼ਨ ਤੇ ਭੀੜ ਬਹੁਤ ਆ ਸਟੇਸ਼ਨ ਤੇ ਟਿਕਟ ਵਾਲਿਆਂ ਦੀ। ਹੁਣ ਆਪਾਂ ਟਿਕਟ ਲੈਣੀ ਆ। ਪੱਖਾ ਦੇਖੋ ਤੁਸੀਂ ਕਿੱਡਾ ਵੱਡਾ ਲੱਗਿਆ ਹੋਇਆ ਸਟੇਸ਼ਨ ਤੇ। ਆਹ ਦੇਖੋ, ਹਨੇਰੀ ਲਿਆਂਦੀ ਪਈ ਆ ਪੱਖੇ ਦੀ। ਲੋਕ ਨੀਚੇ ਸੁੱਤੇ ਪਏ ਨੇ ਪੱਖੇ ਦੇ। ਬਾਹਲੀ ਜ਼ਿਆਦਾ ਹਵਾ ਆ ਗਈ ਪੱਖੇ ਦੀ। ਸਫਾਈ ਬਹੁਤ ਆ ਸਟੇਸ਼ਨ ਤੇ।
ਬਾਹਲੀ ਹਵਾ ਨਾ, ਕਿੰਨੀ ਹਵਾ ਆ ਗਈ ਦੇਖ ਲਾ।
ਵਾਹਿਗੁਰੂ। ਚਲੋ ਜੀ, ਹੁਣ ਆਪਾਂ ਨੂੰ ਉਧਰ ਚੱਲਦੇ ਹਾਂ ਟ੍ਰੇਨ 'ਚ। ਆਹ ਪੌੜੀਆਂ ਜਾਂਦੀਆਂ ਲਿਫਟ ਵਾਲੀਆਂ।
ਪਿੱਛੇ ਕਰਕੇ, ਪਿੱਛੇ, ਪਿੱਛੇ ਕੈਮਰੇ ਦਿਖਾ ਥੱਲੇ, ਥੱਲੇ ਕਰ ਮਾੜਾ ਜਿਹਾ।
ਵਧੀਆ ਲੱਗਦਾ ਨਾ।
ਬਸ, ਬਸ, ਬਸ।
ਲਓ ਜੀ, ਆਹ ਬਿਆਸ ਦਰਿਆ ਆ ਗਿਆ। ਬਿਆਸ ਦਰਿਆ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੈਗਾ ਗਾ, ਜ਼ਿਆਦਾ ਤਾਂ ਇਹ ਵੀ ਨਹੀਂ ਭਰਿਆ ਹੋਇਆ। ਹੁਣ ਆਪਾਂ ਵਾਪਸ ਆ ਰਹੇ ਹਾਂ ਘਰ ਨੂੰ। ਕਾਫੀ ਚੌੜੇ ਦਰਿਆ ਨੇ
ਬਿਆਸ ਦਰਿਆ।
ਅਸਲ ਭਰੇ ਨਹੀਂ ਜਾਂਦੇ ਹੈਗੇ, ਥੋੜ੍ਹਾ ਜਿਹਾ ਪਾਣੀ ਇਹ 'ਚ ਵੀ, ਉਹਦੇ ਨਾਲ ਜਿਹੜੀ ਸਤਲੁਜ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਹੈ ਇਹ 'ਚ। ਜਦੋਂ ਪਿੱਛੇ ਪਹਾੜਾਂ 'ਚ ਬਾਰਿਸ਼ ਹੋ ਗਈ, ਫਿਰ ਤਾਂ ਫੁੱਲ ਭਰੇ ਜਾਣਗੇ। ਬਣੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਜੇਕਰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਜਿਉਂਦੇ ਵਸਦੇ ਰਹੋ। ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਜਦ ਤੱਕ ਲਈ ਰੱਬ ਰਾਖਾ।